ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਵੈਸੇ ਤਾਂ ਦੋਸਤੋ ਜਿਹੜੀ ਗੁਲਾਬੀ ਸੁੰਡੀ ਆ, ਇਹ ਹਰ ਵਾਰ ਆਉਂਦੀ ਹੈ, ਚਾਹੇ ਆਪਾਂ ਨਾਰਮਲ ਮਸ਼ੀਨ ਨਾਲ ਬਿਜਾਈ ਕੀਤੀ ਹੈ, ਚਾਹੇ ਆਪਾਂ ਅੱਗ ਲਗਾ ਕੇ ਬਿਜਾਈ ਕੀਤੀ ਹੈ, ਚਾਹੇ ਆਪਾਂ ਜ਼ੀਰੋ ਡਰਿਲ ਨਾਲ ਬਿਜਾਈ ਕੀਤੀ ਹੈ, ਚਾਹੇ Super seeder ਨਾਲ, ਚਾਹੇ ਹੈਪੀ ਸੀਡਰ ਨਾਲ, ਸਾਰੇ ਹੀ ਤਰੀਕਿਆਂ ਦੇ ਵਿੱਚ ਗੁਲਾਬੀ ਸੁੰਡੀ ਦਾ ਅਟੈਕ ਦੇਖਣ ਨੂੰ ਮਿਲਦਾ। ਪਰੰਤੂ ਇਸ ਵਾਰ ਤਾਂ ਕਣਕ ਉੱਗਰੀ ਨਹੀਂ, ਪਹਿਲੇ ਹੀ ਸੁੰਡੀ ਪੈ ਗਈ, ਖੇਤਾਂ ਦੇ ਖੇਤ ਖਾਲੀ ਕਰਤੇ, ਦੌਗੀਆਂ ਪਾਤੀਆਂ। ਖਾਸ ਕਰਕੇ ਜਿਨ੍ਹਾਂ ਕਿਸਾਨ ਵੀਰਾਂ ਨੇ ਸਿਰਫ ਲਾਈਨਾਂ ਨੂੰ ਅੱਗ ਲਾਈ ਸੀ ਤੇ Super seeder ਨਾਲ ਕਣਕ ਬੀਜੀ ਆ, ਉੱਥੇ ਸਮੱਸਿਆ ਪਿਛਲੀ ਵਾਰ ਵੀ ਜ਼ਿਆਦਾ ਸੀ ਤੇ ਇਸ ਵਾਰ ਵੀ ਜ਼ਿਆਦਾ ਦਿੱਕਤ ਉੱਥੇ ਹੀ ਆ ਰਹੀ ਆ। ਤੇ ਇਸ ਸੁੰਡੀ ਦਾ ਤਾਂ ਆਪਣੀ ਯੂਨੀਵਰਸਿਟੀ ਕੋਲ ਵੀ ਕੋਈ ਹੱਲ ਨਹੀਂ। ਯੂਨੀਵਰਸਿਟੀ ਤਾਂ ਇੱਕੋ ਸਪਰੇਅ ਰਿਕਮੈਂਡ ਕਰਦੀਆਂ, ਬਸ ਤੁਸੀਂ ਏਕਾਲਕਸੀ ਕਰੀ ਜਾਓ, ਆਹ ਕਿਊਨੋਫਾਸ ਸੁੰਡੀ ਆ ਗਈ ਇਹੀ ਕਰੀ ਜਾਓ, ਅੱਠ ਸੌ ਐਮ ਐਲ ਪਾ ਦਿਓ, ਛੇ ਸੌ ਐਮ ਐਲ ਪਾ ਦਿਓ, ਪੰਜ ਸੌ ਐਮ ਐਲ ਪਾ ਦਿਓ, ਇਹੀ ਕਰੀ ਜਾਓ। ਤਾਂ ਇਹ ਤਾਂ ਹੈਗਾ ਕੈਮੀਕਲ ਵਾਲਾ ਤਰੀਕਾ, ਦਸ ਪੰਦਰਾਂ ਦਿਨ ਰਿਜ਼ਲਟ ਰਹਿੰਦਾ ਗਾ, ਉਸ ਤੋਂ ਬਾਅਦ ਜੇਕਰ ਸੁੰਡੀ ਆਉਂਦੀ ਆ ਦੁਬਾਰਾ ਫਿਰ ਆਪਾਂ ਨੂੰ ਸਪਰੇਅ ਕਰਨੀ ਪਊਗੀ, ਕੋਈ ਪੱਕਾ ਹੱਲ ਹੈ ਨਹੀਂਗਾ। ਪਰੰਤੂ ਜਿਹੜਾ ਮੈਂ ਤੁਹਾਨੂੰ ਅੱਜ ਫਾਰਮੂਲਾ ਦੱਸਣ ਜਾ ਰਿਹਾ, ਅੱਜ ਤਰੀਕਾ ਦੱਸਣ ਜਾ ਰਿਹਾ, ਜੇਕਰ ਇਹਦੀ ਵਰਤੋਂ ਕਰਨੀ ਆ, ਆਪਾਂ ਕੋਈ ਸਪਰੇਅ ਨਹੀਂ ਪਾਉਣੀ, ਕੋਈ ਮਿੱਟੀ ਵਿੱਚ ਜ਼ਹਿਰ ਨਹੀਂ ਪਾਉਣਾ ਆਪਣੀ ਜ਼ਮੀਨ ਦੇ ਵਿੱਚ। ਜੇਕਰ ਇਹ ਤਰੀਕਾ ਕੰਮ ਕਰ ਗਿਆ ਤਾਂ ਸੁੰਡੀ ਆਪਣੇ ਖੇਤਾਂ ਦੇ ਵਿੱਚੋਂ ਹਮੇਸ਼ਾ ਹਮੇਸ਼ਾ ਲਈ ਖਤਮ ਹੋ ਜਾਊਗੀ। ਐਡਾ ਤਕੜਾ ਫਾਰਮੂਲਾ ਇਹ। ਇਹ ਆਪਣੇ ਖੇਤਾਂ 'ਚ ਛੱਡੋ, ਆਪਣੇ ਗਵਾਂਢੀ ਦਾ ਜਿਹੜਾ ਨਾਲ ਵਾਲਾ ਕਿਆਰਾ ਹੋਊਗਾ ਨਾ, ਉੱਥੇ ਵੀ ਸੁੰਡੀ ਖਤਮ ਹੋ ਜਾਊਗੀ। ਐਡਾ ਐਡਾ ਤਕੜਾ ਤਰੀਕਾ ਦੱਸਣ ਜਾ ਰਿਹਾ ਹੈਗਾ। ਆਪਾਂ ਕਰਨਾ ਕੀ, ਆਪਾਂ ਆਪਣੀ ਜ਼ਮੀਨ ਦੇ ਵਿੱਚ ਮੈਟਾਰਾਈਜ਼ਮ ਐਨੀ ਸੌਪਲੀ ਪਾਉਣਾ। ਇਹ ਕਾਫੀ ਕੰਪਨੀਆਂ ਦਾ ਆਉਂਦਾ, ਜੇਕਰ ਮੈਂ ਕਿਸੇ ਇੱਕ ਕੰਪਨੀ ਦਾ ਨਾਮ ਲਊਂਗਾ ਤਾਂ ਤੁਸੀਂ ਉਸੇ ਕੰਪਨੀ ਦੇ ਪਿੱਛੇ ਪੈ ਜਾਓਗੇ। ਇਹ ਕਾਫੀ ਕੰਪਨੀਆਂ ਦਾ ਆਉਂਦਾ। ਦੁਬਾਰਾ ਫੇਰ ਸੁਣ ਲਓ, ਮੈਟਾਰਾਈਜ਼ਮ ਐਨੀ ਸੌਂਪਲੀ। ਹੁਣ ਕਈ ਕਿਸਾਨ ਵੀਰ ਕਹਿਣਗੇ ਇਹ ਹੈ ਕੀ, ਇਹ ਕੋਈ ਜ਼ਹਿਰ ਨਹੀਂ, ਇਹ ਆਪਣੀ ਮਿੱਤਰ ਫੰਗਸ ਆ। ਇਹ ਕੀ ਕਰਦੀ ਆ, ਮਿੱਟੀ ਦੇ ਵਿੱਚ ਜਿਵੇਂ ਗੁਲਾਬੀ ਸੁੰਡੀ ਆ ਨਾ, ਇਹਦੇ ਆਂਡੇ ਆ, ਇਹਦੇ ਬੱਚੇ ਆ, ਇਹਨੇ ਕੀ ਕਰਨਾ, ਜਦੋਂ ਆਪਾਂ ਆਪਣੀ ਜ਼ਮੀਨ ਦੇ ਵਿੱਚ ਇਹਨੂੰ ਪਾਤਾ ਤਾਂ ਇਹਨੇ ਮਲਟੀਪਲਾਈ ਹੋਣਾ, ਇੱਕ ਤੋਂ ਦੋ, ਦੋ ਤੋਂ ਚਾਰ, ਐਂ ਵੱਧਦੇ ਜਾਣਾ। ਤੇ ਜ਼ਮੀਨ ਦੇ ਵਿੱਚ ਜਿਹੜੇ ਕੀਟ ਹੋਣਗੇ, ਤਿੰਨ ਸੌ ਪ੍ਰਕਾਰ ਦੇ ਕੀਟਾਂ ਨੂੰ ਖਤਮ ਕਰਦਾ ਇਹ। ਜਿਵੇਂ ਗੁਲਾਬੀ ਸੁੰਡੀ ਆ, ਉਹਦੇ ਆਂਡੇ ਆ, ਕੀ ਕਰਨਾ ਇਹਨੇ, ਇਹਨੇ ਆ ਕੇ ਜਿਹੜੀ ਮਿੱਤਰ ਫੰਗਸ ਆ ਇਹ ਉਹਦੀ ਚਮੜੀ ਦੇ ਉੱਪਰ ਲੱਗ ਜਾਣਾ, ਸੁੰਡੀ ਦੇ ਉੱਪਰ, ਚਮੜੀ ਦੇ ਉੱਪਰ ਲਾ ਕੇ ਉਹਨੂੰ ਖਾਣਾ ਸ਼ੁਰੂ ਕਰ ਦੇਣਾ। ਤਾਂ ਇਸ ਤਰੀਕੇ ਨਾਲ ਇਹ ਸੁੰਡੀ ਨੂੰ ਖਤਮ ਕਰਦੀ ਆ, ਉਹਦੇ ਆਂਡੇ ਵੀ ਖਤਮ ਕਰ ਦਿੰਦੀ ਆ, ਸੁੰਡੀ ਦੇ ਬੱਚੇ ਵੀ ਖਤਮ ਕਰਦੀ ਆ। ਜਿੱਥੇ ਇਹ ਕੰਮ ਕਰ ਗਈ ਉੱਥੇ ਤਾਂ ਸੁੰਡੀ ਮੁੜ ਕੇ ਆਉਂਦੀ ਹੀ ਨਹੀਂ। ਜਿੱਥੇ ਇਹਨੇ ਨਹੀਂ ਕੰਮ ਕੀਤਾ ਉੱਥੇ ਫਿਰ ਆਪਣੇ ਕੋਲ ਸਿਰਫ ਕੈਮੀਕਲ ਹਥਿਆਰ ਆ, ਬਸ ਸਪਰੇਅ ਕਰ ਦਿਆ ਕਰੋ, ਪੰਦਰਾਂ ਕੁ ਦਿਨ ਦਾ ਰਿਜ਼ਲਟ ਆ, ਦੁਬਾਰੇ ਫੇਰ ਸਪਰੇਅ ਕਰ ਦਿਆ ਕਰੋ। ਜੇਕਰ ਠੰਡ ਚੰਗੀ ਪੈ ਗਈ ਫਿਰ ਆਪਾਂ ਨੂੰ ਲੋੜ ਨਹੀਂ ਗੀ। ਹੁਣ ਇਹਦੀ ਵਰਤੋਂ ਕਿਵੇਂ ਕਰਨੀ ਆ ਉਹ ਸੁਣ ਲਓ ਧਿਆਨ ਨਾਲ। ਆਪਾਂ ਕੀ ਕਰਨਾ, ਪ੍ਰਤੀ ਏਕੜ ਦੋ ਕਿਲੋ ਮੈਟਾਰਾਈਜ਼ਮ ਐਨੀ ਸੌਂਪ ਲੈਣਾ ਤੇ ਸਲਾਬੀ ਜਿਹੀ ਮਿੱਟੀ ਹੋਵੇ ਪੂਰੀ ਗਿੱਲੀ, ਸ਼ਾਮ ਦੇ ਸਮੇਂ ਚੰਗੀ ਤਰ੍ਹਾਂ ਮਿੱਟੀ 'ਚ ਮਿਕਸ ਕਰਕੇ ਇਹਦਾ ਛਿੱਟਾ ਮਾਰ ਦਿਓ ਤੇ ਅਗਲੇ ਦਿਨ ਲਾ ਦਿਓ ਪਾਣੀ ਜਾਂ ਨਾਲ ਨਾਲ ਲਾ ਦਿਓ ਪਾਣੀ, ਜਾਂ ਫਿਰ ਆਪਣੀ ਜ਼ਮੀਨ ਦੇ ਵਿੱਚ ਆਪਣੀ ਕਣਕ ਨੂੰ ਪਾਣੀ ਲੱਗਿਆ ਹੋਣਾ ਚਾਹੀਦਾ। ਸ਼ਾਮ ਦੇ ਸਮੇਂ ਅੱਬੀ ਦੀ ਮਿੱਟੀ ਲੈਣੀ ਹੈ, ਪ੍ਰਤੀ ਏਕੜ ਦੋ ਕਿਲੋ ਮੈਟਾਰਾਈਜ਼ਮ ਐਨੀ ਸੌਂਪਲੀ ਲੈਣਾ, ਚੰਗੀ ਤਰ੍ਹਾਂ ਮਿਕਸ ਕਰਕੇ ਛਿੱਟਾ ਮਾਰ ਦਿਓ। ਇਹ ਤਾਂ ਦਸ ਬਾਰਾਂ ਦਿਨਾਂ ਵਿੱਚ ਰਿਜ਼ਲਟ ਦੇ ਦੂਗਾ ਜੇਕਰ ਇਹਨੇ ਕੰਮ ਕਰਨਾ ਹੋਇਆ। ਜਿੱਥੇ ਇਹ ਕੰਮ ਕਰ ਗਿਆ ਉੱਥੇ ਦੁਬਾਰਾ ਸੁੰਡੀ ਨਹੀਂ ਆਉਂਦੀ, ਕਿਉਂਕਿ ਅੱਗੇ ਠੰਡ ਪੈਣੀ ਇਹਨੇ ਮਲਟੀਪਲਾਈ ਹੁੰਦੇ ਰਹਿਣਾਗਾ। ਜਿੱਥੇ ਇਹਨੇ ਕੰਮ ਨਹੀਂ ਕੀਤਾ ਉੱਥੇ ਸਿਰਫ ਕੈਮੀਕਲ ਹੱਲ ਆ। ਅੱਜ ਦੀ ਵੀਡੀਓ ਵਿੱਚ ਇੰਨਾ ਕੁ, ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।